ਹਾਂਜੀ ਦੋਸਤੋ, ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਰਾਜਵੀਰ ਕੌਰ Grewal ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ ਸਵਾਗਤ ਕਰਦੀ ਹਾਂ ਤੇ ਅੱਗੇ ਵੀ ਤੁਹਾਡੀ ਸਲਾਮਤੀ ਲਈ ਪ੍ਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਕਿ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੁਮੱਤ ਬਖਸ਼ੇ। ਸੋ ਸਭ ਤੋਂ ਪਹਿਲਾਂ ਤਾਂ ਇੱਕ ਰਿਕਵੈਸਟ ਹੈ ਜੀ, ਜਿਹੜੇ ਜਿਹੜੇ ਵੀ ਆਪਣੇ ਚੈਨਲ ਤੇ ਨਵੇਂ ਆ, please subscribe my channel, also press bell icon, ਤਾਂ ਜੋ ਨਵੀਆਂ ਨਵੀਆਂ ਵੀਡੀਓਜ਼ ਜਿਹੜਾ ਨੋਟੀਫਿਕੇਸ਼ਨ ਆ ਉਹ ਤੁਹਾਡੇ ਤੱਕ ਪਹੁੰਚ ਸਕੇ। ਸੋ ਅੱਜ ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਲਈ ਇੱਕ ਬਹੁਤ ਹੀ ਸੋਹਣਾ ਜਿਹੜਾ ਬੁਟੀਕ ਵਰਕ ਦਾ ਜਿਹੜਾ ਸੂਟ ਲੈ ਕੇ ਆਈ ਹਾਂ। ਸੋ ਬਹੁਤ ਹੀ ਸੋਹਣਾ ਜਿਹੜਾ ਸੂਟ ਆਪਾਂ ਆਪਣੇ ਬੁਟੀਕ ਤੇ ਰੈਡੀ ਕੀਤਾ at a genuine price. ਸੋ ਇਹਦੇ ਵਿੱਚ ਦੇਖੋ ਤੁਸੀਂ, ਕਲਰ ਦੀ ਗੱਲ ਕਰੀਏ, ਬੜਾ ਸੋਹਣਾ ਪਿਆਰਾ ਜਿਹਾ ਕਲਰ ਹੈਗਾ। ਇਹ ਫੋਟੋ 'ਚ ਤਾਂ ਮੇਬੀ ਕਲਰ ਹੋਰ ਸ਼ੋ ਹੋ ਰਿਹਾ ਹੈ। ਸੋ ਅੰਗੂਰੀ ਜਿਹਨੂੰ ਆਪਾਂ ਬੋਲ ਸਕਦੇ ਹਾਂ ਨਾ, ਗ੍ਰੀਨ, ਲਾਈਟ ਗ੍ਰੀਨ ਟੋਨ 'ਚ ਜਿਹੜਾ ਇਹ ਸਟੱਫ ਹੈਗਾ, ਸੌ ਪਰਸੈਂਟ ਪ੍ਰੀਮੀਅਮ ਕਾਟਨ ਦਾ ਫੈਬਰਿਕ ਹੈਗਾ। ਤੁਸੀਂ ਦੇਖੋ ਮਾਰਕਿੰਗ ਵੀ ਕੀਤੀ ਹੋਈ ਹੈ। ਪਿਓਰ ਆ ਜਿਹੜਾ ਕਾਟਨ ਦਾ ਸੂਟ ਹੈ, ਪੀਸੀ ਕਾਟਨ, ਪਿਓਰ ਕਾਟਨ ਦਾ ਜਿਹੜਾ ਸਟੱਫ ਹੈਗਾ। ਸੋ ਇਹਦੇ ਤੇ ਬਹੁਤ ਹੀ ਸੋਹਣਾ ਆਪਾਂ ਜਿਹੜਾ ਡਿਜ਼ਾਈਨ ਰੈਡੀ ਕੀਤਾ ਗਾ। ਸੋ ਇਹ ਜਿਹੜਾ ਡਿਜ਼ਾਈਨ ਹੈ, ਇਹਦੇ ਘੇਰੇ ਤੋਂ ਲੈ ਕੇ ਇਹਦੇ then ਉੱਪਰ ਤੱਕ ਬਹੁਤ ਹੀ ਸੋਹਣੇ ਛੋਟੇ ਛੋਟੇ ਫਲਾਵਰਸ ਬਣੇ ਹੋਏ ਹੈਗੇ, ਦੇਖੋ ਤੁਸੀਂ। ਤੇ ਸੂਟ ਦੀ ਫਿਨਿਸ਼ਿੰਗ ਦੇਖੋ ਤੁਸੀਂ ਐਮਬ੍ਰੋਇਡਰੀ ਦੀ, ਮੈਂ ਤੁਹਾਨੂੰ ਕਲੋਜ਼ਲੀ ਦਿਖਾਉਣੀ ਹੈ, ਕਿਤੋਂ ਕੋਈ ਸੂਟ ਛਿੱਜਿਆ ਨਹੀਂਗਾ। ਕਲਰ ਕੰਬੀਨੇਸ਼ਨਸ ਬਹੁਤ ਅੱਛੇ ਆ, ਬੜੇ ਛੋਟੇ ਛੋਟੇ ਫਲਾਵਰਸ ਹੈਗੇ ਜਿਹੜੇ ਮਤਲਬ ਥੋੜ੍ਹਾ ਥੋੜ੍ਹਾ ਗੈਪ ਤੇ ਸ਼ੋ ਹੋ ਰਹੇ, ਤੁਸੀਂ ਦੇਖ ਹੀ ਰਹੇ ਹੋਗੇ। ਸੋ ਕਲਰ ਕੰਬੀਨੇਸ਼ਨਸ ਦੀ ਗੱਲ ਕਰੀਏ, ਇਹਦੇ 'ਚ ਦੇਖੋ ਤੁਸੀਂ ਮਹਿਰੂਨ ਕਲਰ ਯੂਜ਼ ਹੋ ਰਿਹਾ, ਵਾਈਟ ਯੂਜ਼ ਹੋ ਰਿਹਾ ਹੈਗਾ, then ਉਸ ਤੋਂ ਬਾਅਦ ਡਾਰਕ ਗ੍ਰੀਨ ਕਲਰ ਯੂਜ਼ ਹੋ ਰਿਹਾ ਹੈਗਾ। ਦੇਖੋ ਤੁਸੀਂ, ਤਿੰਨ ਕੰਬੀਨੇਸ਼ਨ ਕਲਰ ਜਿਹੜਾ ਯੂਜ਼ ਹੋ ਰਿਹਾ ਇਹਦੇ ਵਿੱਚ। ਸੋ ਫਲਾਵਰਸ ਦੇਖੋ, ਇਹ ਸਾਰੇ ਘੇਰੇ ਤੇ ਆ, ਫਿਰ then ਉਸ ਤੋਂ ਬਾਅਦ ਹਿੱਪ ਤੇ ਹੋ ਗਏ, then ਕਮਰ ਤੇ ਹੋ ਗਏ, then ਉੱਪਰ ਚੈਸਟ ਤੇ ਹੋ ਗਏ, ਉਹਦੇ ਅਕੋਰਡਿੰਗ ਜਿਹੜੇ ਫਲਾਵਰਸ ਆ ਗਏ। ਤਾਂ ਇਹਦੇ ਇਹਨੂੰ ਵੀ ਤੁਸੀਂ ਆਪਣੀ ਮਰਜ਼ੀ ਦੇ ਅਕੋਰਡਿੰਗ ਜਿਹੜਾ ਕਸਟਮਾਈਜ਼ ਕਰਵਾ ਸਕਦੇ ਹੋਗੇ ਕਿਸੇ ਵੀ ਕਲਰ ਤੇ। ਤਾਂ ਇਹ 'ਚ ਦੇਖੋ ਜਿਹੜੇ ਫਲਾਵਰਸ ਹੈ ਉਹ ਉੱਪਰ ਤੱਕ ਜਾ ਰਹੇ ਆ। ਸੋ ਮਤਲਬ ਤੁਸੀਂ ਇਹਨੂੰ ਆਪਣੇ ਅਕੋਰਡਿੰਗ ਜਿਹੜਾ ਵਧਾ ਘਟਾ ਸਕਦੇ ਹੋ। ਅਗਰ ਫਲਾਵਰਸ ਤੁਸੀਂ ਹੋਰ ਮਤਲਬ ਅੱਗੇ ਲੈ ਕੇ ਜਾਣੇ ਤਾਂ ਲੈ ਕੇ ਜਾ ਸਕਦੇ ਹੋ। ਗੈਪ ਵੀ ਅਗਰ ਤੁਸੀਂ ਘਟਵਾਉਣਾ ਘਟਾ ਵੀ ਸਕਦੇ ਹੋਗੇ, ਅਗਰ ਤੁਸੀਂ ਜ਼ਿਆਦਾ ਕਰਨਾ ਤਾਂ ਜ਼ਿਆਦਾ ਵੀ ਕਰ ਸਕਦੇ ਹੋ। ਸੋ ਦੇਖੋ, ਇਹਦਾ ਫੋਟੋ ਤੇ ਥੋੜ੍ਹਾ ਜਿਹਾ ਕਲਰ ਹੋਰ ਆ ਰਿਹਾ, ਬਟ ਇਹ ਸੀ ਗ੍ਰੀਨ, ਸੀ ਗ੍ਰੀਨ ਨਹੀਂ ਵੈਸੇ ਬੋਲ ਸਕਦੇ, ਪੈਰਟ ਗ੍ਰੀਨ ਜਾਂ ਨਾ ਲਾਈਟ ਜਿਹੇ 'ਚ ਉਹ ਵਾਲਾ ਕਲਰ ਦਾ ਟੱਚ ਦਿੰਦਾ ਇਹ। ਸੋ ਗਰਮੀ 'ਚ ਮੋਸਟਲੀ ਆਪਾਂ ਨੂੰ ਜਿਹੜੇ ਲਾਈਟ ਜਿਹੇ ਕਲਰ ਹੀ ਅੱਛੇ ਲੱਗਦੇ ਹੈਗੇ। ਸੋ ਤਾਂ ਕਰਕੇ ਆਪਾਂ ਇਹ ਜਿਹੜਾ ਸੂਟ ਆ ਤੁਹਾਡੇ ਨਾਲ ਸ਼ੇਅਰ ਕੀਤਾ। ਸੋ ਇਹ ਹੈਗਾ ਜੀ ਇਹਦੇ ਫਰੰਟ ਤੇ ਵਰਕ, then ਇਹਦੇ ਨਾਲ ਹੀ ਇਹਦੀ ਬਾਜ਼ੂ ਤੇ ਐਮਬ੍ਰੋਇਡਰੀ ਕੀਤੀ ਹੈ ਤੇ ਬਾਟਮ ਤਾਂ ਇਹਦੀ ਲਾਈਟ weight ਹੀ ਹੈ, ਬਿਨਾਂ ਐਮਬ੍ਰੋਇਡਰੀ ਤੋਂ ਹੀ ਹੈ। ਸੋ ਇਹ ਹੈ ਜੀ ਸੂਟ। ਹੁਣ ਮੈਂ ਤੁਹਾਨੂੰ ਦਿਖਾਉਣੀ ਹੈਗੀ ਇਹਦੀ ਬਾਜ਼ੂ ਤੇ ਵਰਕ। ਸੇਮ ਫਲਾਵਰਸ ਹੈ ਜਿਹੜਾ ਇਹਦੀ ਬਾਜ਼ੂ ਤੇ ਬਣੇ ਹੋਏ ਹੈ, ਕਲਰ ਕੰਬੀਨੇਸ਼ਨਸ ਬਹੁਤ ਅੱਛੇ ਹੈ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਇਹਦੀ ਬਾਜ਼ੂ ਤੇ ਵਰਕ।
ਹਾਂਜੀ, ਤੇ ਜਿਹੜਾ ਆਹ ਵਾਲੇ ਫਲਾਵਰਸ ਹੈ, ਇਹਦੀ ਬਾਜ਼ੂ ਤੇ ਬਣੇ ਹੋਏ ਆ, ਤੁਸੀਂ ਦੇਖ ਹੀ ਸਕਦੇ ਹੋਗੇ। ਤਾਂ ਇਹ 'ਚ ਵੀ ਦੇਖੋ, ਸੂਟ ਦੀ ਫਿਨਿਸ਼ਿੰਗ ਦੇਖੋ, ਕਿੰਨੀ ਸਫਾਈ ਨਾਲ ਜਿਹੜੀ ਐਮਬ੍ਰੋਇਡਰੀ ਕੀਤੀ ਹੋਈ ਹੈਗੀ। ਮੈਂ ਕਲੋਜ਼ਲੀ ਦਿਖਾਉਣੀ ਤੁਹਾਨੂੰ। White, dark green, then magenta colour. ਦੇਖੋ ਤੁਸੀਂ, ਪਿਓਰ ਕਾਟਨ ਦਾ ਜਿਹੜਾ ਸਟੱਫ ਹੈਗਾ, ਬਹੁਤ ਹੀ ਜਿਹੜੀ ਇਹਦੇ ਨੀਚੇ ਸਪੋਰਟ ਲਈ ਬਹੁਤ ਹੀ ਅੱਛੀ ਆਪਾਂ ਜਿਹੜੀ ਪੇਸਟਿੰਗ ਲਗਾਈ ਹੋਈ ਹੈਗੀ, ਸੋ that ਵਧੀਆ ਧਾਗੇ ਵਗੈਰਾ ਕੱਟ ਕੇ ਵਧੀਆ ਕੰਮ ਕੀਤਾ ਹੋਇਆ ਅਗਲੇ ਦਾ। ਸੋ ਇਹ ਵਾਲਾ ਜਿਹੜਾ ਸੂਟ ਹੈ, ਇਹ 'ਤੇ ਥੋੜ੍ਹਾ ਜਿਹਾ ਐਫਰਟਸ ਜ਼ਿਆਦਾ ਲੱਗੇ, ਕਿਉਂਕਿ ਫਰੇਮ ਆ ਜਿਹੜਾ ਉਹ ਸੈੱਟ ਕਰਨਾ ਪੈਂਦਾ ਸੀਗਾ ਉਹਦੇ ਸਰਕਲ ਦੇ ਅਕੋਰਡਿੰਗ, ਫਲਾਵਰਸ ਦੇ ਅਕੋਰਡਿੰਗ, ਕਿਉਂਕਿ ਥੋੜ੍ਹਾ ਥੋੜ੍ਹਾ ਗੈਪ ਸੀਗਾ ਤਾਂ ਕਰਕੇ। ਸੋ ਜੇ ਆਪਾਂ ਇਹਦੇ ਚਾਰਜਿਸ ਦੀ ਗੱਲ ਕਰੀਏ, ਸੋ ਇਹਦੇ ਚਾਰਜਿਸ ਵੀ ਹੈਗਾ ਹੈ ਫੋਰ ਹੰਡਰਡ ਸਿਰਫ, ਜਿਹੜਾ ਚਾਰ ਸੌ ਦੇ ਵਿੱਚ ਆ ਜਿਹੜਾ ਆਪਾਂ ਨੂੰ ਇਹ ਸੂਟ ਤੁਸੀਂ ਰੈਡੀ ਕਰਵਾ ਸਕਦੇ ਹੋ ਸਾਡੇ ਤੋਂ, ਸਾਡੇ ਬੁਟੀਕ 'ਤੇ। ਬੜਾ ਜੈਨੂਅਨ ਜਿਹਾ ਪ੍ਰਾਈਸ ਹੈਗਾ। ਅਗਰ ਕਿਸੇ ਬੁਟੀਕ ਵਾਲੀ ਭੈਣ ਨੇ ਕਰਵਾਉਣੇ ਆ ਤਾਂ ਉਹ ਹੋਲਸੇਲ 'ਤੇ ਸਾਡੇ ਨਾਲ ਜਿਹੜੇ ਡਾਇਰੈਕਟ ਮਤਲਬ ਕੰਟੈਕਟ ਕਰ ਸਕਦੇ ਆ। ਸੋ ਕਲਰ ਦੇਖੋ ਬਹੁਤ ਅੱਛੇ ਆ, ਸੂਟ ਵੀ ਬਹੁਤ ਅੱਛਾ। ਸੋ ਇੱਦਾਂ ਦੇ ਸੋਹਣੇ ਸੋਹਣੇ ਸੂਟ 'ਤੇ ਤੁਸੀਂ ਵਰਕ ਕਰਾਉਣ ਲਈ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਤੇ ਲਾਈਕ, ਕਮੈਂਟ, ਸ਼ੇਅਰ ਜਿਹੜਾ ਜ਼ਰੂਰ ਕਰਿਓ ਤੇ ਦੱਸਿਓ ਵੀ ਤੁਹਾਨੂੰ ਜਿਹੜੀ ਸਾਡੀ ਐਮਬ੍ਰੋਇਡਰੀ ਆ ਉਹ ਕਿੱਦਾਂ ਦੀ ਲੱਗਦੀ ਹੈਗੀ। ਸੋ ਇੱਦਾਂ ਦੇ ਸੋਹਣੇ ਸੋਹਣੇ ਸੂਟ ਕਢਾਉਣ ਲਈ ਤੁਸੀਂ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਵੀ ਡਾਇਰੈਕਟ ਮੈਸੇਜ ਕਰ ਸਕਦੇ ਹੋ। ਅਪਾਰਟ ਫਰੋਮ that, ਮੈਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਆਪਣਾ ਕੰਟੈਕਟ ਸ਼ੇਅਰ ਕਰ ਰਹੀ ਹਾਂ, ਸੋ ਤੁਸੀਂ ਜਿਹੜਾ ਮੈਨੂੰ ਡਾਇਰੈਕਟ ਕਾਲ ਵੀ ਕਰ ਸਕਦੇ ਹੋਗੇ। ਬੁਟੀਕਾਂ ਵਾਲੀਆਂ ਭੈਣਾਂ ਜਿਹੜੀਆਂ ਹੋਲਸੇਲ 'ਤੇ ਵੀ ਆਪਣੇ ਤੋਂ ਕਲੈਕਟਿਵਲੀ ਜਿਹੜੇ ਸੂਟ ਕਢਾ ਸਕਦੇ ਆ। ਸੋ ਇਹ ਸੂਟ ਤਾਂ ਜਾਣਾ ਆਪਣੀ ਰਿਸ਼ਤੇਦਾਰੀ 'ਚ, ਬਟ ਜਿਹੜੇ ਸੂਟ ਪਹਿਲਾਂ ਵਾਲੀ ਵੀਡੀਓ 'ਚ ਦਿਖਾਏ ਸੀਗੇ ਉਹ ਆਪਾਂ ਪਾਰਸਲ ਕਰਨੇ ਆ ਤੇ ਉਹ ਆਪਣਾ ਸੂਟ ਇੱਕ ਆ ਜਿਹੜਾ ਸਟਿਚ ਕਰਕੇ then ਉਸ ਤੋਂ ਬਾਅਦ ਆਪਾਂ ਕੋਰੀਅਰ ਕਰਾਂਗੇ। ਸੋ ਇੱਦਾਂ ਦੇ ਸੋਹਣੇ ਸੋਹਣੇ ਸੂਟ ਤੁਸੀਂ ਸਾਡੇ ਤੋਂ ਕਢਵਾ ਸਕਦੇ ਹੋਗੇ, ਡੀਐਮ ਕਰ ਸਕਦੇ ਹੋਗੇ ਸਾਡੇ ਨਾਲ। ਤੇ ਨੈਕਸਟ ਵੀਡੀਓ ਦੇ ਵਿੱਚ ਆਪਾਂ ਜਿਹੜਾ ਇੱਕ ਹੋਰ ਨਵਾਂ ਸੂਟ ਲੈ ਕੇ ਆਵਾਂਗੇ। ਸੋ ਇੱਕ ਬਹੁਤ ਹੀ ਸੋਹਣੀ ਜਿਹੜੀ ਆਪਾਂ ਚੁੰਨੀ ਤੇ ਐਮਬ੍ਰੋਇਡਰੀ ਕੀਤੀ ਹੈਗੀ, I hope ਵੀ ਉਹ ਤੁਹਾਨੂੰ ਬਹੁਤ ਪਸੰਦ ਆਏਗੀ। ਸੋ ਨੈਕਸਟ ਵੀਡੀਓ ਦੇ ਵਿੱਚ ਆਪਾਂ ਸਪੈਸ਼ਲ ਚੁੰਨੀ ਦਿਖਾਵਾਂਗੇ, ਪੂਰੀ ਚੁੰਨੀ ਦੇ ਹੈ ਨਾ ਚਾਰ ਚੁਫੇਰੇ ਜਿਵੇਂ ਆਪਾਂ ਬੋਲਦੇ ਹਾਂ, ਉਹਦੇ ਚਾਰੇ ਘੇਰੇ ਲੋਟ ਹੈ ਨਾ, ਬਹੁਤ ਸੋਹਣੀ ਐਮਬ੍ਰੋਇਡਰੀ ਕੀਤੀ ਤੇ ਬਹੁਤ ਐਫਰਟਸ ਲੱਗੇ ਆ ਚੁੰਨੀ ਦੀ ਜਮਾਂ ਪੱਟੀ ਤੇ ਹੈ ਨਾ, ਵਾਰੀ ਵਾਰੀ ਫਰੇਮ ਸੈੱਟ ਕਰਨਾ ਤੇ ਬਹੁਤ ਜ਼ਿਆਦਾ ਸਫਾਈ ਆਈ ਹੈਗੀ। ਤੇ ਉਹ ਆਪਾਂ ਕਿਸੇ ਬਜ਼ੁਰਗ ਦੀ ਤਿਆਰ ਕੀਤੀ ਹੈ ਤੇ ਉਹ ਨੈਕਸਟ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਉਹ ਦੁਪੱਟਾ ਸ਼ੇਅਰ ਕਰੂੰਗੀ। ਸੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਇੱਕ ਨੈਕਸਟ ਬੁਟੀਕ ਪੀਸ ਦੇ ਨਾਲ, ਸੋਹਣੇ ਜਿਹੇ ਸੂਟ ਨਾਲ। ਸੋ ਤਦ ਤੱਕ ਦੇ ਲਈ ਰੱਬ ਰਾਖਾ।